ਲੋ ਜੀ, ਮੌਕੇ ਤੇ ਮੂਨਕ ਸ਼ਹਿਰ ਦੇ ਅੰਦਰ ਪਹੁੰਚੇ ਹੋਏ ਆ। ਤੁਹਾਨੂੰ ਪਤਾ ਜਿੱਦਾਂ ਕਿ ਪੰਜਾਬ ਦੇ ਵਿੱਚ ਨਗਰ ਪੰਚਾਇਤੀ ਚੋਣਾਂ ਚੱਲ ਰਹੀਆਂ, ਬਾਕੀ ਉਰੇ ਦਾ ਕੀ ਮਾਹੌਲ ਹੈ, ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ। ਤੇ ਆਪਾਂ ਵਾਰਡ ਨੰਬਰ 5 ਦੇ ਜਿਹੜੇ ਉਮੀਦਵਾਰ ਹੈ ਪਾਸੋ ਦੇਵੀ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲਾਈ ਮਸ਼ੀਨ ਹੈ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਕਿਵੇਂ ਚੱਲ ਰਿਹਾ ਮਾਹੌਲ ਉਰੇ?
ਵਧੀਆ ਚੱਲ ਰਿਹਾ ਜੀ ਸਾਰਾ ਕੁਝ।
ਵਧੀਆ ਚੱਲ ਰਿਹਾ?
ਵਧੀਆ, ਹਾਂ ਜੀ।
ਵਧੀਆ ਭਾਈਚਾਰੇ ਨਾਲ ਚੱਲ ਰਿਹਾ?
ਹਾਂ, ਭਾਈਚਾਰੇ ਨਾਲ।
ਕੋਈ ਰੋਲਾ ਰੱਪਾ?
ਨਾ ਨਾ, ਕੋਈ ਰੌਲਾ ਨਹੀਂ ਹੈਗਾ ਜੀ।
ਪੂਰੇ ਸਪੋਰਟਰ ਹੋ?
ਹਾਂ, ਸਪੋਰਟਰ ਆ ਪੂਰੇ।
ਠੀਕ ਹੈ। ਕਿੱਥੇ ਨੇ ਆਪ ਜੀ ਕੈਂਡੀਡੇਟ ਆਪਣੇ?
ਮੋੜ ਮੋੜ ਕੇ ਆ।
ਅੱਗੇ ਮੋੜ ਤੇ। ਹਾਂਜੀ, ਕਿਵੇਂ ਚੱਲ ਰਿਹਾ ਮਾਹੌਲ ਬਾਈ ਜੀ?
ਵਧੀਆ ਮਾਹੌਲ ਚੱਲ ਰਿਹਾ।
ਵਧੀਆ ਮਾਹੌਲ ਚੱਲ ਰਿਹਾ। ਚਲੋ, ਤੇ ਬਾਕੀ ਅਗਲੇ ਕੈਂਡੀਡੇਟਾਂ ਨਾਲ ਗੱਲਬਾਤ ਕਰਦੇ ਆ ਆਪਾਂ। ਤੇ ਪਹੁੰਚੇ ਹੋਏ ਇੱਧਰ 7 ਨੰਬਰ ਵਾਰਡ ਦੇ ਪਰਮਜੀਤ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ, ਜਿਹਨਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਿਆ ਵੀ ਮੂਨਕ ਸ਼ਹਿਰ ਦੇ ਅੰਦਰ 13 ਵਾਰਡ ਨੇ, 13 ਵਾਰਡ ਚੋਂ 8 ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵੀ ਚੁਣੇ ਗਏ ਨੇ, ਜਿਨ੍ਹਾਂ ਦਾ ਇਹ ਉਹਨਾਂ ਦੇ ਵਿੱਚੋਂ ਇੱਕ 7 ਨੰਬਰ ਵਾਰਡ ਦੇ ਕੈਂਡੀਡੇਟ ਨੇ ਪਰਮਜੀਤ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ। ਮੈਮ, ਕੀ ਕਹਿਣਾ ਚਾਹੋਗੇ, ਮਾਹੌਲ ਕਿਵੇਂ?
ਸਾਨੂੰ ਤਾਂ ਜੀ ਪੂਰੀ ਉਮੀਦ ਹੈ ਵੀ ਜਿੱਤਣਗੇ।
7 ਨੰਬਰ ਵਾਰਡ ਤੋਂ ਜੀ?
ਹਾਂਜੀ।
ਤੇ ਪੂਰਾ ਸਪੋਰਟ ਪੂਰੀ ਹੈ ਜੀ?
ਹਾਂਜੀ, ਬਹੁਤ ਸਪੋਰਟ ਕਰ ਰਹੇ ਆ।
ਤੇ ਮਾਹੌਲ ਕਿਵੇਂ ਚੱਲ ਰਿਹਾ ਉਰੇ ਜੀ?
ਬਹੁਤ ਵਧੀਆ ਮਾਹੌਲ ਹੈ ਜੀ ਮੂਨਕ 'ਚ।
ਕੋਈ ਰੋਲੇ ਰੱਪੇ ਵਾਲਾ ਇਦਾਂ ਦਾ?
ਨਹੀਂ ਨਹੀਂ, ਕੋਈ ਨਹੀਂ।
ਤੇ ਆਪਣੇ ਬੰਸੀ ਮੋਬਾਈਲ ਵਾਲੇ ਬੰਸੀ ਜੀ ਬੈਠੇ। ਹਾਂਜੀ, ਕੀ ਕਹਿਣਾ ਚਾਹੋਗੇ?
ਅਸੀਂ ਜੁੜੇ ਹਾਂ ਬਿਲਕੁਲ ਸੱਚੇ ਦੇ ਸੱਚੇ ਸਾਡੇ ਐਮਸੀ ਨਾਲ।
ਹਾਂਜੀ।
ਬੜੇ ਇਮਾਨਦਾਰ, ਬਹੁਤ ਵਧੀਆ, ਸਾਨੂੰ ਫੁੱਲ ਸਪੋਰਟ ਮਿਲ ਰਹੀ ਹੈ ਪੂਰੀ ਬਰਾਦਰੀ ਦੀ। ਅਸੀਂ ਜਿੱਤ ਦੀ ਰਾਹ ਤੇ ਖੜੇ ਹਾਂ ਬਸ, ਹੁਣ ਜਿੱਤ ਗਏ।
ਜਿੱਤ ਦੀ ਰਾਹ ਤੇ।
ਹਾਂਜੀ।
ਵੀ 7 ਨੰਬਰ ਮਤਲਬ ਵਾਰਡ ਚੋਂ ਤੁਹਾਡੇ ਕਹਿਣ ਦਾ ਮਤਲਬ ਹੈ ਜੀ ਪਰਮਜੀਤ ਕੌਰ ਜੀ ਵੀ ਪੂਰੇ ਸਫਲਤਾ ਪ੍ਰਾਪਤ ਕਰਨਗੇ।
ਹਾਂਜੀ। ਫੁੱਲ ਮੈਂ ਬਹੁਤ ਮੰਜ਼ਿਲ ਸਾਡੀ ਬਿਲਕੁਲ ਨਜ਼ਦੀਕ ਹੈ ਬਸ, ਦੇਖੋ ਬਿਲਕੁਲ ਨਜ਼ਦੀਕ ਮੰਜ਼ਿਲ।
ਨਜ਼ਦੀਕ ਹੈ। ਬਾਕੀ ਮਾਹੌਲ ਦੇ ਬਾਰੇ ਕੀ ਕਹਿਣਾ ਚਾਹੋਗੇ?
ਮਾਹੌਲ ਬਿਲਕੁਲ ਸ਼ਾਂਤਮਈ ਹੈ, ਬੜੀ ਪ੍ਰੇਮ ਨਾਲ ਵੋਟਾਂ, ਸਭ ਦਾ ਸਾਂਝ ਹੈ ਬਿਲਕੁਲ ਐਨ।
ਬਿਲਕੁਲ ਸਾਂਝ ਹੈ।
ਬਹੁਤ ਵਧੀਆ ਤਰੀਕੇ ਨਾਲ, ਸਾਰੇ ਕਹਿੰਦੇ ਬੜੇ ਪਿਆਰੇ ਨੇ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੂੰਗੀ, ਇਸ ਟਾਈਮ ਮਾਹੌਲ ਹੈ ਜਿਹੜਾ ਉਹ ਸਾਡੇ ਪੱਖ ਦੇ ਵਿੱਚ ਹੈ।
ਹਾਂਜੀ।
ਜਿੱਤ ਸਾਡੀ ਹੈ।
ਤੇ ਆਪਣੇ ਮਤਲਬ ਕਿ ਜਿਹੜਾ 7 ਨੰਬਰ ਵਾਰਡ ਹੈ, ਇਹ 'ਚ ਕਿੰਨੀ ਵੋਟਾਂ ਨੇ ਜੀ?
ਇਹਦੇ ਵਿੱਚੋਂ ਮੋਸਟਲੀ ਵੋਟਾਂ ਨੇ ਜਿਹੜੀਆਂ ਸਾਰੀਆਂ ਪੈ ਚੁੱਕੀਆਂ ਨੇਗੀਆਂ ਜਿੰਨੀਆਂ ਵੀ ਨੇ।
ਨਹੀਂ, ਵੋਟਾਂ ਦੀ ਗਿਣਤੀ ਕਿੰਨੀ ਕੁ ਹੈ?
ਅਰਾਊਂਡ 1000 ਦੇ ਹੈਗੀ ਆ, 1000 ਦੇ ਅਰਾਊਂਡ ਵੋਟ ਹੈਗੀ ਆ।
ਠੀਕ ਹੈ। ਹਾਂ, ਚਲੋ ਬਹੁਤ ਵਧੀਆ। ਤੇ ਤੁਸੀਂ ਸੁਣ ਰਹੇ ਹੋ, ਆਪਾਂ ਮੂਨਕ ਸ਼ਹਿਰ ਦੇ ਅੰਦਰ ਖੜੇ ਆ, ਬਿਲਕੁਲ ਮਾਹੌਲ ਹੈ ਜਿਹੜਾ ਸ਼ਾਂਤਮਈ ਚੱਲ ਰਿਹਾ। ਬਾਕੀ ਆਪਾਂ ਅਗਲੀ ਸਾਈਡ ਚੱਲਦੇ ਆ ਤੇ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਅੱਗੇ ਕੀ ਮਾਹੌਲ ਬਣਿਆ ਹੋਇਆ। ਬਾਕੀ ਲੋ ਜੀ, ਆਪਾਂ ਬਿਲਕੁਲ ਸਕੂਲ ਦੇ ਸਾਹਮਣੇ ਪਹੁੰਚ ਚੁੱਕੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿੱਦਾਂ ਚੱਲ ਰਿਹਾ ਮਾਹੌਲ ਇਲੈਕਸ਼ਨ ਵਗੈਰਾ ਦਾ?
ਮਾਹੌਲ ਬਹੁਤ ਵਧੀਆ ਚੱਲ ਰਿਹਾ ਹੈ, ਬੜੇ ਸ਼ਾਂਤਮਈ ਢੰਗ ਦੇ ਨਾਲ ਇਲੈਕਸ਼ਨ ਹੋ ਰਹੇ ਨੇ।
ਹਾਂਜੀ।
ਕੋਈ ਹੁੱਲੜਬਾਜ਼ੀ ਨਹੀਂ ਹੋ ਰਹੀ, ਪ੍ਰਸ਼ਾਸਨ ਬਹੁਤ ਧਿਆਨ ਨਾਲ ਐਕਟਿਵ ਹੈ ਇਸ ਵਕਤ, ਕਿਸੇ ਨੂੰ ਫਾਲਤੂ ਅੰਦਰ ਜਾਣ ਨਹੀਂ ਦੇ ਰਿਹਾ।
ਐਕਟਿਵ ਹੈ, ਠੀਕ ਹੈ ਜੀ।
ਬਾਕੀ ਸਾਰੇ ਕੈਂਡੀਡੇਟ ਨੇ ਇਸ ਵਕਤ ਕਿਉਂ ਕੰਪੀਟੀਸ਼ਨ ਦੇ ਵਿੱਚ ਨੇ, ਕੋਈ ਵੀ ਬਾਹਰ ਨਹੀਂ ਹੋਇਆ ਹਜੇ ਤੱਕ।
ਠੀਕ ਹੈ ਜੀ।
ਸਭ ਨੂੰ ਐ ਹੈ, ਵੋਟਾਂ ਦਾ ਪਤਾ ਨਹੀਂ ਲੱਗ ਰਿਹਾ ਵੀ ਕਿਹਦੀਆਂ ਵੱਧ ਨੇ, ਕਿਹਦੀਆਂ ਘੱਟ ਨੇ, ਕਿਹਦੀਆਂ ਨਹੀਂ ਪੈ ਰਹੀਆਂ।
ਕਿਹਦੀਆਂ ਪੈ ਰਹੀਆਂ, ਕਿਹਦੀ ਨਹੀਂ ਪੈ ਰਹੀਆਂ।
ਵੋਟਰ ਬਹੁਤ ਜ਼ਿਆਦਾ ਸੂਝਵਾਨ ਨੇ।
ਤੇ ਆਪਾਂ ਕਿਹੜੇ ਵਾਰਡ ਚੋਂ ਸਪੋਰਟ ਕਰ ਰਹੇ ਹਾਂ ਜੀ?
ਤੇ 7 ਨੰਬਰ ਵਾਰਡ ਚੋਂ ਜੀ।
7 ਕੌਣ ਖੜੇ ਨੇ ਆਪਣੇ ਜੀ ਜਿਹੜੇ 7 ਨੰਬਰ ਵਾਰਡ 'ਚ ਖੜੇ ਨੇ?
ਮੇਰੇ ਮਿਸਿਸ ਨੇ ਪਰਮਜੀਤ ਕੌਰ, ਆਮ ਆਦਮੀ ਪਾਰਟੀ ਦੀ ਤਰਫ ਤੋਂ।
ਅੱਛਾ ਜੀ, ਆਮ ਆਦਮੀ ਪਾਰਟੀ ਤੋਂ।
ਹਾਂਜੀ।
ਜਿੱਦਾਂ ਕਿ ਤੁਹਾਨੂੰ ਪਤਾ ਵੀ 13 ਵਾਰਡ ਦੇ ਅੰਦਰ ਮੂਨਕ ਸ਼ਹਿਰ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ, ਜਿਹੜੇ 7 ਨੰਬਰ ਵਾਰਡ ਤੋਂ ਹੈ। ਬਾਕੀ ਹੋਰਾਂ ਨਾਲ ਗੱਲਬਾਤ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਕਵਾਂਗੇ ਜੀ, ਮਾਹੌਲ ਚੰਗਾ ਹੈ।
ਹਾਂਜੀ।
ਸਵੇਰ ਤੋਂ ਲੈ ਕੇ ਹੁਣ ਤੱਕ ਕੁਛ ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ ਕੋਈ
ਵੀ ਪ੍ਰਸ਼ਾਸਨ ਪੂਰਾ ਐਕਟਿਵ ਹੈ, ਸਭ ਸ਼ਾਂਤਮਈ ਮਾਹੌਲ ਨਾਲ।
ਮੈਂ ਕਿਹਾ ਪੂਰਾ ਉਹਨਾਂ ਨੇ ਸਾਥ ਦਿੱਤਾ ਜੀ ਸਾਰਿਆਂ ਨੂੰ।
ਪੂਰਾ ਸਾਥ ਚੱਲੇ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਚੱਲ ਰਿਹਾ ਜੀ ਮਾਹੌਲ, ਸਾਰੇ ਸਾਥ ਦੇ ਰਹੇ ਨੇ, ਬਹੁਤ ਵਧੀਆ ਚੱਲ ਰਿਹਾ ਜੀ।
ਹਾਂਜੀ, ਚਲੋ ਠੀਕ ਹੈ ਜੀ, ਵਧੀਆ। ਤੇ ਬਾਕੀ ਲੋਕਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਦੇਖ ਸਕਦੇ ਹੋ 13 ਵਾਰਡ ਦੇ ਅੰਦਰ 2 ਵਾਰਡ ਦੀ ਵੋਟਾਂ ਇੱਧਰ ਬੋਏ ਸਕੂਲ ਦੇ ਵਿੱਚ ਪੈ ਰਹੀਆਂ, ਬਾਕੀ ਉੱਧਰ ਪੈ ਰਹੀਆਂ। ਬਾਕੀ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਵੀ ਕੀ ਕਹਿਣਾ ਚਾਹਣਗੇ। ਲੋ ਜੀ, ਬਾਕੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ ਜੀ, ਕਿਵੇਂ ਚੱਲ ਰਿਹਾ ਮਾਹੌਲ?
ਜੀ ਬਹੁਤ ਵਧੀਆ ਮਾਹੌਲ ਆ, ਸ਼ਾਂਤ ਮਾਹੌਲ ਆ ਜੀ, ਬਿਲਕੁਲ ਕੋਈ ਐਸੀ ਵੈਸੀ ਗੱਲ ਨਹੀਂ ਜੀ।
ਮਤਲਬ ਇੱਧਰ ਕਿਹੜੇ ਕਿਹੜੇ ਵਾਰਡ ਦੀ ਵੋਟਾਂ ਪੈ ਰਹੀਆਂ ਜੀ?
ਇਧਰ ਜੀ ਵਾਰਡ 5 ਤੇ 7 ਵਾਰਡ ਦੀਆਂ ਨੇ ਜੀ।
ਆਪਾਂ ਕਿਹੜੇ ਵਾਰਡ ਚੋਂ ਸਪੋਰਟ
ਆਪਾਂ ਵਾਰਡ ਤੋਂ 7 ਨੂੰ ਸਪੋਰਟ ਆ ਜੀ।
ਕਿਹੜੇ ਕਿੰਨਾਂ ਨੂੰ ਕਰ ਰਹੇ ਹੋ ਵੈਸੇ?
ਹਵਾਈ ਜਹਾਜ਼ ਨੂੰ ਜੀ।
ਹਵਾਈ ਜਹਾਜ਼ ਨੂੰ।
ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਮਾਹੌਲ ਲੱਗ ਰਿਹਾ ਵੀ?
ਇਸ ਟਾਈਮ ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਕਿਰਪਾ ਪੂਰੀ ਜੀ,
ਸਫਲਤਾ ਪਰਮਾਤਮਾ ਦੀ ਕਿਰਪਾ ਹੈ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂ, ਕਿਰਪਾ ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਸ਼ਾਂਤਮਈ ਢੰਗ ਨਾਲ ਵੋਟਾਂ ਪੈ ਰਹੀਆਂ, ਬਹੁਤ ਵਧੀਆ ਮਾਹੌਲ ਹੈ, ਪੂਰਾ ਭਾਈਚਾਰਾ ਜੀ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਉਹ ਨਹੀਂ ਜੀ।
ਹਾਂਜੀ, ਵੀ ਭਾਈਚਾਰਾ ਪੂਰਾ ਬਣਿਆ ਹੋਇਆ ਮੂਨਕ ਸ਼ਹਿਰ ਦੇ ਅੰਦਰ, ਵੀ ਸਵੇਰੇ ਦੀ ਜੋ ਪੈ ਰਹੀ ਹੈ, ਵੀ ਸਮਾਪਤੀ ਦਾ ਟਾਈਮ ਆ ਗਿਆ, ਵੀ ਹਲੇ ਤੱਕ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਹੀਂ।
ਹਾਂ ਹਾਂ, ਬਿਲਕੁਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ, ਪੂਰੇ ਭਾਈਚਾਰੇ ਨਾਲ ਪੈ ਰਹੀਆਂ, ਪ੍ਰਸ਼ਾਸਨ ਦਾ ਪੂਰਾ ਸਾਥ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਜੀ।
ਹਾਂਜੀ, ਲੋ ਤੁਹਾਨੂੰ ਬਾਕੀ ਸਕੂਲ ਦੇ ਅੰਦਰੋਂ ਵੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਪੂਰਾ ਐਕਟਿਵ ਹੈ, ਬਿਲਕੁਲ ਸ਼ਾਂਤਮਈ ਢੰਗ ਨਾਲ ਸਾਰਾ ਕੁਝ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਬਿਲਕੁਲ ਐਕਟਿਵ ਹੋ ਕੇ ਬੈਠੇ ਨੇ, ਬਿਲਕੁਲ ਕੋਈ ਹੁੱਲੜਬਾਜੀ ਵਗੈਰਾ ਨਹੀਂ ਹੈ। ਤੇ ਇੱਥੇ ਬੜੀ ਸ਼ਾਂਤਮਈ ਨਾਲ ਦੋ ਵਾਰਡਾਂ ਦੀਆਂ ਵੋਟਾਂ ਪੈ ਰਹੀਆਂ। ਤੁਸੀਂ ਬਾਕੀ ਸਕੂਲ ਦੇ ਅੰਦਰ ਵੀ ਨਿਗਾਹ ਮਾਰ ਸਕਦੇ ਹੋ। ਬਾਕੀ ਲੋਕਾਂ ਨਾਲ ਬਾਹਰ ਗੱਲਬਾਤ ਕਰਦੇ ਹਾਂ। ਬਾਕੀ ਸਮਾਂ ਬਹੁਤ ਘੱਟ ਹੈ ਕਿਉਂਕਿ ਇਲੈਕਸ਼ਨ ਦਾ ਟਾਈਮ ਸਮਾਪਤੀ ਹੋਣ ਵਾਲੀ ਹੈ। ਕੁਝ ਟਾਈਮ ਬਾਅਦ ਆਉਣ ਵਾਲੇ ਬਾਅਦ ਮਤਲਬ ਟਾਈਮ 'ਚ ਪਤਾ ਲੱਗ ਜਾਣਾ ਵੀ ਕੀ ਹੋਣ ਵਾਲਾ ਕੀ ਨਹੀਂ ਹੋਣ ਵਾਲਾ। ਬਾਕੀ ਪ੍ਰਸ਼ਾਸਨ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ, ਕਿਵੇਂ ਮਾਹੌਲ ਚੱਲ ਰਿਹਾ ਜੀ ਇਲੈਕਸ਼ਨ ਦਾ?
ਸਤਿ ਸ਼੍ਰੀ ਅਕਾਲ ਜੀ। ਪੀਸਫੁਲ ਹੈ ਜੀ, ਬਿਲਕੁਲ ਠੀਕ ਠਾਕ।
ਬਿਲਕੁਲ ਪੀਸਫੁਲ ਹੈ, ਵੀ ਪ੍ਰਸ਼ਾਸਨ ਪੂਰਾ ਐਕਟਿਵ ਹੈ ਜੀ।
ਹਾਂ, ਠੀਕ ਠਾਕ ਚੱਲ ਰਿਹਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਐਕਟਿਵ ਹੈ।
ਲੋ ਦੇਖ ਸਕਦੇ ਹੋ ਬਿਲਕੁਲ ਪ੍ਰਸ਼ਾਸਨ ਪੂਰੇ ਐਕਟਿਵ ਖੜੇ ਨੇ, ਬਿਲਕੁਲ ਸ਼ਾਂਤਮਈ ਨਾਲ। ਬਾਕੀ ਆਪਾਂ ਬਾਹਰ ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਜਾਣਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਥੋੜੇ ਜੋ ਵੀ ਆਉਣ ਵਾਲੇ ਟਾਈਮ 'ਚ ਕਿਹਨੂੰ ਸਫਲਤਾ ਮਿਲਦੀ ਹੈ, ਕਿਹਨੂੰ ਉਹ ਹੁੰਦੀ ਹੈ। ਬਾਕੀ ਲੋਕਾਂ ਨਾਲ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਪੰਜ ਵਾਰਡ ਹੈ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਚੱਲ ਰਿਹਾ ਮਾਹੌਲ ਜੀ?
ਸਤਿ ਸ਼੍ਰੀ ਅਕਾਲ ਜੀ। ਮਾਹੌਲ ਬਹੁਤ ਵਧੀਆ।
ਆਪਾਂ ਪੰਜ ਵਾਰਡ 'ਚੋਂ ਜੀ, ਆਪਣੇ ਕੌਣ ਖੜੇ ਨੇ ਪੰਜ ਵਾਰਡ 'ਚੋਂ?
ਪੰਜ ਵਾਰਡ ਚੋਂ। ਆਪਣੇ ਨੌ ਖੜੀ ਆ ਕੰਤੋ ਦੇਵੀ।
ਕੀ ਕੰਤ ਦੇ ਕੀ ਨਿਸ਼ਾਨ ਹੈ ਜੀ?
ਇਹ ਨਿਸ਼ਾਨ ਟਰੈਕਟਰ ਹੈ।
ਟਰੈਕਟਰ ਹੈ। ਤੇ ਕੀ ਲੱਗ ਰਿਹਾ ਤੁਹਾਨੂੰ ਵੀ ਆਉਣ ਵਾਲੇ ਟਾਈਮ 'ਚ ਜਦੋਂ ਘੰਟੇ ਦੋ ਘੰਟੇ ਬਾਅਦ ਰਿਜ਼ਲਟ ਆਣਾ ਤੇ ਕੀ ਮਾਹੌਲ ਆ?
ਹਾਂਜੀ ਹਾਂ, ਸਾਡਾ ਸਹੀ ਚੱਲ ਰਿਹਾ, ਸਾਡੀ ਉਮੀਦ ਹੈ ਪੂਰਾ ਪੂਰਾ ਵੀ ਅਸੀਂ ਜਿੱਤਾਂਗੇ।
ਪੂਰਾ ਜਿੱਤਾਂਗੇ। ਲੋ ਜੀ, ਬਾਕੀ ਹਾਂਜੀ ਇਹਨਾਂ ਦੀ ਤੇ ਬਾਈ ਨਾਲ ਗੱਲ।
ਇਹਨਾਂ ਧਰਮਪਤਨੀ ਗੁਰਮੁਖ
ਕੀ ਨਾਮ ਹੈ ਜੀ ਆਪਣਾ?
ਗੁਰਮੁਖ ਸਿੰਘ ਹੈ ਜੀ।
ਸਿੰਘ।
ਕਿਹੜੇ ਵਾਰਡ 'ਚ ਆਪਣੇ?
ਥੋੜਾ ਸਾਈਡ
ਵਾਰਡ ਨੰਬਰ 5 ਹੈ ਜੀ।
ਅੱਛਾ ਜੀ, ਤੇ ਕੌਣ ਆਪਣੇ ਧਰਮਪਤਨੀ ਖੜੇ ਨੇ?
ਹਾਂਜੀ ਹਾਂਜੀ, ਮੇਰੀ ਧਰਮ ਪਤਨੀ ਕਾਂਤੋ ਦੇਵੀ ਹੈ ਜੀ।
ਥੋੜਾ।
ਅੱਛਾ, ਕਾਂਤੋ ਦੇਵੀ ਹੈ।
ਹਾਂਜੀ, ਬਾਬੇ ਨਾਨਕ ਦੀ ਕਿਰਪਾ ਜੀ।
ਕੀ ਲੱਗ ਰਿਹਾ ਤੁਹਾਨੂੰ? ਬਾਬੇ ਨਾਨਕ ਦੀ ਕਿਰਪਾ ਹੈ। ਬਾਕੀ ਇਹ ਦੇਖ ਸਕਦੇ ਹੋ, ਬਾਕੀ ਲੋਕਾਂ ਦਾ ਮਾਹੌਲ ਦਾ ਕਹਿਣਾ ਹੈ ਵੀ ਆਉਣ ਵਾਲੇ ਟਾਈਮ ਨੂੰ ਸ਼ਾਮ ਤੱਕ ਜੋ ਹੁੰਦਾ ਮਾਹੌਲ ਤੁਹਾਡੇ ਸਾਹਮਣੇ ਆਊਗਾ। ਬਾਕੀ ਹੋਰਾਂ ਨਾਲ ਵੀ ਗੱਲਬਾਤ ਕਰਦੇ ਆ, ਇੱਧਰ ਬੜੇ ਲੋਕ ਐਕਟਿਵ ਨੇ। ਬਾਕੀ ਜੋ ਅਸਲੀ ਗੱਲ ਹੁੰਦੀ ਹੈ ਮਾਹੌਲ ਤੇ ਹੁੰਦੀ ਹੈ। ਮਾਹੌਲ ਬੜੀ ਸ਼ਾਂਤਮਈ ਨਾਲ ਚੱਲ ਰਿਹਾ ਮੂਨਕ ਸ਼ਹਿਰ ਦੇ ਅੰਦਰ। ਬਾਕੀ ਬਾਈ ਖੜੇ ਨੇ ਇਹਨਾਂ ਨਾਲ। ਕੀ ਹਾਲ ਹੈ ਜੀ, ਕਿਵੇਂ ਚੱਲ ਰਿਹਾ ਜੀ?
ਵਧੀਆ ਜੀ, ਵਧੀਆ, ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ, ਐਨ ਐਨ ਜਿਵੇਂ ਵਧੀਆ ਜੀ।
ਬਹੁਤ ਵਧੀਆ ਜੀ, ਬਿਲਕੁਲ ਠੀਕ ਹੈ, ਸ਼ਾਂਤਮਈ ਨਾਲ। ਹਾਂਜੀ ਬਿਲਕੁਲ ਇਲੈਕਸ਼ਨ। ਲੋ ਜੀ, ਬਾਕੀ ਇੱਧਰ ਵੀ ਕਰ ਸਪੋਰਟ ਦੇ ਕਾਂਤੋ ਦੇ ਵੀ ਜੀ।
ਹਾਂਜੀ, 5 ਨੰਬਰ।
ਕਿੰਨੇ ਨੰਬਰ ਵਾਰਡ ਚੋਂ ਜੀ? 5 ਨੰਬਰ। ਕੀ ਲੱਗ ਰਿਹਾ ਜੀ?
ਅਜੇ ਤਾਂ ਕੋਈ ਮਾਹੌਲ ਨਹੀਂ, ਟਰੈਕਟਰ ਦੇ।
ਹੈ ਜੀ, ਟਰੈਕਟਰ ਦਾ ਚੋਣ ਨਿਸ਼ਾਨ ਹੈ।
ਟਰੈਕਟਰ।
ਵੀ ਕਿਵੇਂ ਲੱਗ ਰਿਹਾ, ਜਿੱਤਣ ਦੀ ਉਮੀਦ ਹੈ ਕਿ ਕਿਵੇਂ ਹੈ?
ਅਸੀਂ ਤਾਂ ਕਹਿੰਦੇ ਜਿੱਤੀ ਜਾਵੇ।
ਹੈ, ਜਿੱਤ ਜਾਵੇ ਜੀ। ਬਾਕੀ ਇਹਨਾਂ ਦਾ ਕਹਿਣਾ ਵੀ ਉਮੀਦ ਸਭ ਦੀ ਹੁੰਦੀ ਹੈ, ਬਾਕੀ ਕੈਂਡੀਡੇਟ ਸ਼ਾਮ ਦੇ ਟਾਈਮ ਜੋ ਆਉਣਾ ਹੈ, ਉਹ ਪਤਾ ਲੱਗਣਾ। ਬਾਕੀ ਜੁੜੇ ਰਹੋ, ਆਪਣੇ ਚੈਨਲ ਨੂੰ ਲਾਈਕ, ਫੋਲੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ।